ਸਾਂਝਾ ਬਿਜਲੀ ਮੁਲਾਜ਼ਮ ਫਰੰਟ ਪੀਐਸਪੀਸੀਐਲ ਮੰਡਲ ਫਾਜ਼ਿਲਕਾ ਵੱਲੋਂ ਸਮੂਹਿਕ ਹੜਤਾਲ ਕੀਤੀ ਗਈ ਹੈ ਅਤੇ ਇਹ ਪੰਜ ਪੂਰੇ ਪੰਜਾਬ ਵਿੱਚ ਕੀਤੀ ਗਈ ਹੈ। ਅੱਜ ਤੋਂ ਜੇਕਰ ਕਿਸੇ ਦੀ ਬਿਜਲੀ ਖਰਾਬ ਹੋ ਜਾਂਦੀ ਹੈ ਤਾਂ ਉਹ ਠੀਕ ਹੋਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਇਹ ਕਹਿਣਾ ਹੈ ਬਿਜਲੀ ਬੋਰਡ ਮੁਲਾਜ਼ਮਾਂ ਦੇ ਕਾਮਿਆਂ ਦਾ, ਜਿਨ੍ਹਾਂ ਨੇ ਤਿੰਨ ਰੋਜ਼ਾ ਹੜਤਾਲ ਕੀਤੀ ਹੈ ਅਤੇ ਕਿਹਾ ਹੈ ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ, ਜੋ ਕਿ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਰਹੀ। ਜਦੋਂ ਤੱਕ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਅਗਲਾ ਕਦਮ ਤਿੰਨ ਦਿਨ ਬਾਅਦ ਕੀ ਹੋਵੇਗਾ, ਉਹ ਉਦੋਂ ਦੱਸਿਆ ਜਾਊਗਾ। ਇਸ ਮੌਕੇ ਉਹਨਾਂ ਬੋਲਦੇ ਕਿਹਾ ਕਿ ਸਰਕਾਰ ਵੱਲੋਂ ਜੋ ਆਸਮਾ ਐਕਟ ਉਹਨਾਂ ਤੇ ਲਾਗੂ ਕੀਤਾ ਗਿਆ ਹੈ ਕਿ ਜੋ ਸਮੂਹਿਕ ਛੁੱਟੀ ਤੇ ਜਾਣਗੇ ਉਹਨਾਂ ਨੂੰ ਨੌਕਰੀ ਤੋਂ ਪੱਕੀ ਛੁੱਟੀ ਕਰ ਦਿੱਤੀ ਜਾਵੇਗੀ, ਉਹ ਇਸ ਲਈ ਵੀ ਤਿਆਰ ਹਨ। ਉਹਨਾਂ ਕਿਹਾ ਕਿ ਆਪਦੇ ਹੱਕਾਂ ਲਈ ਉਹ ਹਰੇਕ ਕੁਰਬਾਨੀ ਦੇਣ ਲਈ ਤਿਆਰ ਹਨ। ਉਹਨਾਂ ਨੇ ਸਰਕਾਰ ਨੂੰ ਕਰੜੇ ਹੱਥੀਂ ਲੈਂਦੇ ਕਿਹਾ ਕਿ ਹਰਾ ਪੈਨ ਮੁਲਾਜ਼ਮਾਂ ਦੇ ਹਿੱਤਾਂ ਦੀ ਰਾਖੀ ਲਈ ਚੱਲਣਾ ਸੀ, ਪਰ ਇਹ ਮੁਲਾਜ਼ਮਾਂ ਨੂੰ ਮਾਰੂ ਨੀਤੀਆਂ ਦਾ ਕੰਮ ਕਰ ਰਿਹਾ, ਜਿਸ ਦਾ ਖਮਿਆਜਾ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਵੋਟਾਂ ਵਿੱਚ ਭੁਗਤਣਾ ਪਏਗਾ, ਜਦੋਂ ਸਮੂਹ ਪੰਜਾਬ ਦੇ ਮੁਲਾਜ਼ਮ ਵੱਖ-ਵੱਖ ਜਥੇਬੰਦੀਆਂ ਦੇ ਝੰਡੇ ਥੱਲੇ ਹੜਤਾਲ ਤੇ ਜਾਣਗੇ। ਅਤੇ ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੰਗੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਵਾਅਦਿਆਂ ਤੋਂ ਮੁਕਰਨ ਵਾਲੀ ਸਰਕਾਰ ਮੁਰਦਾਬਾਦ।
ਉਹ ਪੱਚੀ ਮੈਡਮਾਂ ਸਾਡੇ ਕੋਲ ਆਪਣੇ ਘਰਾਂ
ਕਿਸ ਗੱਲ ਨੂੰ ਲੈ ਕੇ ਅੱਜ ਗੇਟ ਤੇ ਧਰਨਾ ਦਿੱਤਾ ਜਾ ਰਿਹਾ?
ਸਰ, ਸਾਡੀ ਪੰਜਾਬ ਸਰਕਾਰ ਨਾਲ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਹੈ, ਉਹਦੇ ਨਾਲ ਲਗਾਤਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ, ਹੱਕੀ ਮੰਗਾਂ ਦੇ ਪ੍ਰਤੀ ਸਾਡਾ ਅਹ, ਵਿਰੋਧ ਚੱਲ ਰਿਹਾ ਹੈਗਾ ਹੈ।
ਡਿਊਟੀ ਕਰਦੀਆਂ ਨੇ। ਅੱਜ ਰੋਜ਼ ਸਾਡੇ ਧਰਨਾ ਦਿੱਤਾ ਗਿਆ ਤੇ ਮੈਂ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ, ਸਮੁੱਚਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਨੂੰ ਹੀ ਦੁਬਾਰਾ ਫਿਰ ਨੌਕਰੀ ਲਾਇਆ ਜਾਵੇ, ਤਾਂ ਕਿ ਸਾਰੇ ਜਿਹੜੀਆਂ ਆਪਣੀ ਹਾਜ਼ਰੀ ਹੈ ਉਹ ਸਿਰਫ ਆਪਣੀ ਡਿਊਟੀ ਨੂੰ ਜਾਵੇ।
ਲਗਾਤਾਰ ਮੈਨੇਜਮੈਂਟ ਸਾਡੀਆਂ ਮੰਗਾਂ ਮੰਨ ਚੁੱਕੀ ਹੈ, ਸਾਡੀਆਂ ਮੁੱਖ ਪਰ- ਮੁੱਖ ਪੱਚੀ ਮੰਗਾਂ ਤੇ ਸਹਿਮਤੀ ਬਣੀ ਹੈ, ਪਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ, ਜਿਸ ਦੇ ਰੋਸ ਵਜੋਂ ਅਸੀਂ ਅ, ਅੱਜ ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ ਜਿਹੜੀ ਮਾਸ ਲੀਵ ਭਰ ਕੇ ਦਿੱਤੀ ਹੈ ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਰੋਸ ਰੈਲੀ ਤੇ ਅ, ਧਰਨੇ ਤੇ ਬੈਠੇ ਹਾਂ।
ਇਹ ਅਸਲ ਆਪਣਾ ਇੱਕ ਲਾਇਸੈਂਸ ਬਣਦਾ ਹੈ, ਆਪਣੀ ਜਦੋਂ ਰਿਪੋਰਟ ਹੈ, ਉਹ ਸਾਡੇ ਮੂੰਹ ਸਾਥੀ ਆਏ ਨੇ, ਸਾਡੇ ਹਜ਼ਾਰਾਂ ਲੋਕ ਜਿਹੜੀਆਂ ਚੈੱਕ ਲੋਕ ਭੇਜੇ ਨੇ, ਉਹਦੇ ਵਿੱਚ ਇਹ ਗੱਲ ਸਾਡੀ ਬੜੀ ਮੋਹ ਕੀਤੀ ਜਾਣੀ ਹੈ ਕਿ ਸਾਥੀਆਂ ਦਾ ਮੁੱਦਾ ਕਰਕੇ ਇਸ ਸਾਥੀ ਨੂੰ ਬੇਨਤੀ ਹੈ ਕਿ ਜਿਹੜੇ ਵੀ ਸਾਥੀ ਅੱਜ ਨਹੀਂ ਆਏ, ਉਹ ਕੱਲ੍ਹ ਨੂੰ ਇਹਨਾਂ ਸਾਥੀਆਂ ਨੂੰ ਬੋਰਡ ਤੇ ਜ਼ਰੂਰ ਲਿਆਓ, ਤਾਂ ਕਿ ਆਪਾਂ ਜੋ ਸਰਕਾਰ ਨੇ ਮੈਨੇਜਮੈਂਟ ਤੇ ਜਿਹੜਾ ਆਪਣਾ ਦਬਾਅ ਬਣਿਆ ਹੋਇਆ ਹੈ, ਉਸ ਨੂੰ ਆਪਾਂ ਪੂਰੀ ਤਰ੍ਹਾਂ ਬਰਕਰਾਰ ਰੱਖੀਏ।
ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਹੈ, ਜਿਹਦੇ ਵਿੱਚ ਸਾਡੀਆਂ ਕੰਟਰੈਕਟ ਬੇਸ ਹੈ, ਜਿਨ੍ਹਾਂ ਨੂੰ ਰੈਗੂਲਰ ਪੀਰੀਅਡ ਜਿਹੜਾ ਉਹਨਾਂ ਦਾ ਉਹ ਗਿਣਿਆ ਜਾਵੇ ਸਰਵਿਸ ਦੇ ਵਿੱਚ। ਇੱਕ ਜਿਹੜੇ ਸਾਡੇ ਆਸ਼ਰਿਤ ਹੈ, ਜਿਨ੍ਹਾਂ ਨੂੰ ਨੌਕਰੀਆਂ ਦੇ ਵਿੱਚ ਇਹਨਾਂ ਨੇ ਧੱਕੇ ਨਾਲ ਸਾਡੇ ਤੋਂ ਜਬਰੀ ਬਾਰਾਂ ਪਰਸੈਂਟ ਵਿਆਜ ਵਸੂਲਿਆ ਹੈਗਾ, ਉਹ ਜਿਹੜਾ ਵਾਪਸ ਲਿਆ ਜਾਵੇ। ਇੱਕ ਜਿਹੜਾ ਸਰਕਾਰ ਦਾ ਜਿਹੜਾ ਸਾਡਾ ਸੈਂਟਰ ਸਰਕਾਰ ਦੇ ਨਾਲ ਤੇਰਾਂ ਪਰਸੈਂਟ ਜਿਹੜਾ ਡੀਏ ਦਾ ਫਰਕ ਹੈ, ਉਹ ਜਿਹੜਾ ਹੈ, ਉਹ ਸਾਨੂੰ ਦਿੱਤਾ ਜਾਵੇ। ਇੱਕ ਜਿਹੜੇ ਸਾਡੇ ਬਿਜਲੀ ਬੋਰਡ ਦੇ ਜਿਹੜੇ ਘਟੀਆ ਪ੍ਰਬੰਧ ਹੈ, ਜਿਸ ਕਰਕੇ ਸਾਡੇ ਟੈਕਨੀਕਲ ਕਾਮਿਆਂ ਦਾ, ਸੀਐਚਬੀ ਕਾਮਿਆਂ ਦਾ ਜਿਹੜਾ ਨੁਕਸਾਨ ਹੋ ਰਿਹਾ, ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਹੈ, ਉਹਦੀ ਜਿਹੜੀ ਮੁਆਵਜ਼ਾ ਰਾਸ਼ੀ ਸੀ, ਉਹ ਜਿਹੜੀ ਸਾਡੀ ਵੀਹ ਲੱਖ ਸੀ, ਉਸ ਤੋਂ ਸਾਡਾ ਉਹਨੂੰ ਵਧਾਉਣ ਦੀ ਮੰਗ ਸੀ।
ਸਾਥੀਓ, ਜਿਸ ਤਰ੍ਹਾਂ ਸਾਡੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ ਕਿ ਬੋਲੋ ਨੇ ਇੱਕ ਹੋਰ ਜਿਹੜਾ ਆਪਣੀਆਂ ਜੋ ਐਸਮਾ ਵਰਗਾ ਇੱਕ ਕਾਨੂੰਨ ਸਾਰਾ ਲਾਗੂ ਕੀਤਾ ਹੈ ਔਰ ਜਿਹੜੇ ਜੁਝਾਰੂ ਲੋਕ ਹੁੰਦੇ ਨੇ, ਜਿਹੜੇ ਆਪਣੇ ਦਾਅਵੇ ਖਾਤਰ ਲੜਨ ਵਾਲੇ ਲੋਕ ਨੇ, ਉਹ ਇਹਨਾਂ ਐਸਐਚਓ ਵਰਗਿਆਂ ਲੋਕਾਂ ਵਰਗੇ ਕਾਨੂੰਨਾਂ ਦੀ ਪਰਵਾਹ ਨਹੀਂ ਕਰਦੇ।
ਇਹਨਾਂ ਸਾਰੀਆਂ ਮੰਗਾਂ ਤੋਂ ਇਹ ਸਰਕਾਰ ਭੱਜ ਰਹੀ ਹੈ, ਮੈਨੇਜਮੈਂਟ ਮੁੱਕਰ ਰਿਹਾ ਹੈ। ਹਰ ਵਾਰੀ ਸਾਡੇ ਨਾਲ ਗੱਲਬਾਤ ਕਰਦੀ ਹੈ, ਹਰ ਵਾਰੀ ਗੱਲਬਾਤ ਟੁੱਟ ਜਾਂਦੀ ਹੈ। ਦੋ ਜੂਨ ਤੋਂ ਲਗਾਤਾਰ ਸਾਡੇ ਨਾਲ ਪੰਜ ਸੱਤ ਮੀਟਿੰਗਾਂ ਕਰ ਚੁੱਕੀ ਹੈ। ਕੱਲ ਸ਼ਾਮ ਨੂੰ ਵੀ ਇੱਕ ਮੀਟਿੰਗ ਸੀ ਜਿਹੜੀ ਕਿ ਜਿਸ ਦੇ ਵਿੱਚ ਕੋਈ ਇਹਨਾਂ ਨੇ ਮੀਟਿੰਗ ਆਫ ਮਿੰਟਸ ਜਿਹੜੀ ਨਹੀਂ ਜਾਰੀ ਕਰ ਰਹੀ। ਇਸ ਕਰਕੇ ਜਿਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਸ- ਪੰਜਾਬ ਦੀਆਂ ਵੱਖ-ਵੱਖ ਡਿਵੀਜ਼ਨਾਂ, ਸਬ ਡਿਵੀਜ਼ਨਾਂ ਵਿੱਚ ਸਮੁੱਚੇ ਤੌਰ ਤੇ ਜਿਹੜਾ ਬਿਜਲੀ ਕੰਮ ਹੈ, ਵੱਖ-ਵੱਖ ਜਥੇਬੰਦੀਆਂ ਸਾਂਝੇ ਧਿਰ ਤੇ ਆ ਕੇ ਇਹਨਾਂ ਦੇ ਸਰਕਾਰਾਂ ਦੇ ਖਿਲਾਫ, ਮੈਨੇਜਮੈਂਟ ਦੇ ਖਿਲਾਫ ਜਿਹੜਾ ਸਾਡਾ ਇਹ ਰੋਸ ਪ੍ਰਦਰਸ਼ਨ ਹੈ, ਜਿਸ ਦਾ ਜੋ ਵੀ ਰਿਜ਼ਲਟ ਆਏਗਾ, ਇਹ ਸਰਕਾਰ ਇਹਦੀ ਜ਼ਿੰਮੇਵਾਰ ਹੈ।
ਕਿਉਂਕਿ ਇਹ ਜਿਹੜਾ ਕਾਨੂੰਨ ਨੇ, ਇਹ ਉਹਨਾਂ ਲੋਕਾਂ
ਧੰਨਵਾਦ ਜੀ।
ਤੁਹਾਡਾ ਨਾਮ?
ਸਮਝ ਨਹੀਂ ਆਉਂਦੀ ਕਿ ਉਹ ਸਾਰੇ
ਜਗਦੀਸ਼ ਕੁਮਾਰ।
ਤੁਹਾਡਾ ਨਾਮ?
ਸਾਡੇ ਸਾਥੀਆਂ ਨੂੰ ਕਰਨਾ ਚਾਹੀਦਾ ਸੀ।
ਮੇਰਾ ਨਾਮ ਸਰ ਵਿਨੋਦ ਕੁਮਾਰ, ਮੈਂ ਇੰਪਲਾਈ ਫੈਡਰੇਸ਼ਨ ਮੀਤ ਪ੍ਰਧਾਨ ਫਾਜ਼ਿਲਕਾ ਜੀ।
ਆਪ ਤੇ ਸੰਘਰਸ਼ ਪਾਸੋਂ ਆਮ
ਜੀ ਸਾਹਿਬ, ਅੱਜ ਧਰਨੇ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ?
ਧੱਕਾ ਹੋ ਚੁੱਕਿਆ ਹੈ। ਇੱਕ ਕਾਨੂੰਨ ਦੇ ਕਿਸੇ ਵੀ ਕੋਈ ਧਮਕੀ ਦੀ ਪਰਵਾਹ ਨਹੀਂ ਕਰਦੇ।
ਮੈਂ ਜਗਦੀਸ਼ ਕੁਮਾਰ, ਮੰਡਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ। ਜਿਸ ਤਰ੍ਹਾਂ ਮੇਰੇ ਸਾਥੀ ਨੇ ਵੀ ਪਹਿਲਾਂ ਕਿਹਾ ਹੈ, ਮੈਂ ਸਾਡੇ ਜਿਹੜੀਆਂ ਹੈ ਕਿ ਪੰਜਾਬ ਵਿੱਚ ਜਿਹੜੀਆਂ ਮੰਗਾਂ ਹੈਗੀਆਂ ਨੇ, ਸਾਡਾ ਤੀਹ ਮੰਗਾਂ ਦਾ ਚੈਪਟਰ ਹੈ।
ਅਸੀਂ ਜੋ ਆਪਣੇ ਹੱਕ ਨੇ, ਇਹ ਸਾਡੇ ਜਾਇਜ਼ ਨੇ, ਅਸੀਂ ਉਹਨਾਂ ਮੰਗਾਂ ਨੂੰ ਮਨਵਾ ਕੇ ਹੀ ਇਹ ਜਿਹੜਾ ਸਾਡੀਆਂ ਗਲੀਆਂ ਇਕੱਠੀਆਂ ਹੋਈਆਂ ਨੇ, ਇਹ ਚਾਹੇ ਸਾਡੇ ਤਿੰਨ ਦਿਨ ਹੋਣ, ਚਾਹੇ ਤੇਰਾਂ ਦਿਨ ਬਸ ਪਿਛਲੇ ਸਮੇਂ ਦਾ ਸਾਡਾ ਇਤਿਹਾਸ ਗਵਾਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਸਾਡਾ ਇਹ ਲਾਸਟ ਵਾਲਾ ਜਿਹੜਾ ਹਥਿਆਰ ਸਾਡਾ ਦਾ ਉਹ ਹੁੰਦਾ ਹੈ ਸਾਡਾ ਇਹ ਸੰਘਰਸ਼, ਇਹ ਫਿਰ ਜਿੱਤੇ ਤੋਂ ਬਿਨਾਂ ਵਾਪਸ ਲੈਣਾ ਨਾਮੁਮਕਿਨ ਹੁੰਦਾ ਹੈ।
ਦੋ ਜੂਨ ਨੂੰ ਸਰਕਾਰ ਉਹ ਮੰਗ ਚੁੱਕੀ ਹੈ। ਹਰਭਜਨ ਸਿੰਘ ਈਟੀਓ, ਜੋ ਕਿ ਬਿਜਲੀ ਮੰਤਰੀ ਹੈ, ਤੇ ਮੈਨੇਜਮੈਂਟ ਨਾਲ ਇਕੱਠੀ ਮੀਟਿੰਗ ਹੋਈ ਸੀ, ਉਸ ਵਿੱਚ ਉਹ ਮੰਗਾਂ ਮੰਨ ਚੁੱਕੀ ਹੈ। ਪਰ ਜਦੋਂ ਮੀਟਿੰਗਾਂ ਹੋਈਆਂ ਤਾਂ ਉਹਨਾਂ ਮੰਗਾਂ ਨੂੰ ਮੰਗਣ ਤੋਂ ਮੁਨਕਰ ਹੋ ਗਈ ਹੈ, ਜਿਨ੍ਹਾਂ ਨੂੰ ਲਾਗੂ ਕਰਾਉਣਾ ਲਈ ਅਸੀਂ ਇਹ ਸੰਘਰਸ਼ ਕੀਤਾ ਹੈ। ਜਿਸ ਦੌਰਾਨ ਜਿਹੜੀ ਇਹ ਸਰਕਾਰ ਹੈ, ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ, ਖਾਸ ਕਰਕੇ ਜਿਵੇਂ ਕਿ ਸੈਲਸ਼ੀਅਮ ਵਾਲੇ ਸਾਡੇ ਮ੍ਰਿਤਕ ਪ੍ਰਕਾਰ ਪਰਿਵਾਰ ਵਿਚਾਰੇ ਉਹ ਮਰ ਗਏ, ਉਹਨਾਂ ਕੋਲ ਵੀ ਜਿਹੜੇ ਪੈਸੇ ਚੌਦਾਂ ਚੌਦਾਂ ਲੱਖ ਰੁਪਇਆ ਲੈ ਰਹੀ ਹੈ, ਉਲਟਾ ਉਹਨਾਂ ਦੇ ਵਿਆਜ ਵੀ ਲੈ ਰਹੀ ਹੈ।
ਇਸ ਵਾਸਤੇ ਜਿੰਨਾ ਸਮਾਂ ਸਾਥੀਓ ਉਹਨਾਂ ਸਰਕਾਰ ਨੂੰ ਲੱਗਣਾ, ਤੁਹਾਨੂੰ ਕਿੰਨਾ ਸਮਾਂ ਭਰਪੂਰ ਹੈ। ਰਾਜਨੀਤੀ ਦੇ ਮੀਟਿੰਗਾਂ ਵਿੱਚ ਹੁਣ ਵੀ ਪ੍ਰਧਾਨ ਜੀ ਦੱਸ ਰਹੇ ਸੀ ਕਿ ਮੀਟਿੰਗਾਂ ਉਹਨਾਂ ਵੱਲੋਂ ਬੰਦੇ ਆ ਰਹੇ ਨੇ।
ਅਸੀਂ ਉਹਨਾਂ ਨੂੰ ਕਿਹਾ ਵੀ ਇਹ ਵਿਆਜ ਬਿਨਾਂ ਕਰਕੇ ਕੱਟ ਕੇ ਤੇ ਉਹਨਾਂ ਦੇ ਜਿਹੜੇ ਪੈਸੇ ਆ ਜਮ੍ਹਾਂ ਕਰਵਾਏ ਜਾਣ, ਜੋ ਮੰਗ ਮੰਨ ਚੁੱਕੀ ਹੈ।
ਇਸ ਵਾਸਤੇ ਸਾਰੇ ਸਾਥੀ ਇਸ ਗੱਲ ਦੀ ਬਿਲਕੁਲ ਪਰਵਾਹ ਨਾ ਕਰੋ ਕਿ ਧਰਨਿਆਂ ਦੀ ਗੈਰ ਹਾਜ਼ਰੀਆਂ ਹੋਣਗੀਆਂ।
ਉਸ ਤੋਂ ਇਲਾਵਾ ਜਿਹੜੀ ਹਾਦਸਿਆਂ ਵਿੱਚ ਹੋਈ ਹੈ ਮੌਤ, ਉਸ ਤੇ ਤੀਹ ਲੱਖ ਰੁਪਈਆ ਦਾ ਅਨਾਉਂਸ ਕੀਤਾ ਸਰਕਾਰ ਨੇ, ਪੰਜਾਹ ਲੱਖ ਰੁਪਈਆ ਵੀ ਦੇਣ ਦਾ ਵਾਅਦਾ ਕੀਤਾ ਸੀ।
ਕੋਈ ਪ੍ਰਧਾਨ ਆਏ ਨੇ ਤੇ ਜਥੇਬੰਦੀਆਂ ਤੁਹਾਡੇ ਤੋਂ ਲਾਭ ਚਾਹੀਦਾ।
ਕੀ ਲੱਗਦਾ ਵੀ ਇਸ ਧਰਨਿਆਂ ਦੇ ਨਾਲ ਸਰਕਾਰ ਤੇ ਕੋਈ ਅਸਰ ਹੋਏਗਾ?
ਸੋ ਮੇਰੀ ਸਾਰੇ ਸਾਥੀਆਂ ਨੂੰ ਫਿਰ ਦੁਬਾਰਾ ਅਪੀਲ ਹੈ ਕਿ ਜਿਹੜਾ ਆਪਣਾ ਦੋ ਦਿਨ ਦਾ ਇਹ ਪ੍ਰੋਗਰਾਮ ਹੈ, ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਆਪਣਾ ਕੋਈ ਵੀ ਦੇ ਵਿੱਚ ਜਾਂਦਾ ਹੈ, ਉਹ ਸਾਰੇ ਸਾਥੀਆਂ ਨੂੰ ਆਪਣੇ ਸਮੇਂ ਸਮੇਂ ਤੇ ਜਾਣੂ ਕਰਦੇ ਕਰਾਂਗੇ।
ਨਹੀਂ ਨਹੀਂ, ਸਰਕਾਰ ਨੂੰ ਅਸਰ ਬਿਲਕੁਲ ਹੋਏਗਾ। ਕੰਮ ਕਾਰ ਸਾਰਾ ਠੱਪ ਹੋਇਆ ਪਿਆ ਜੀ ਬਿਜਲੀ ਬੋਰਡ ਵਿੱਚ ਅੱਜ ਤੋਂ ਤਿੰਨ ਦਿਨਾਂ ਲਈ। ਜੇਕਰ ਲੋੜ ਪਈ ਤੇ ਸੰਘਰਸ਼ ਨੂੰ ਹੋਰ ਤਿੱਖਾ, ਹੋਰ ਅੱਗੇ ਵਾਧਾ ਕੀਤਾ ਜਾਊਗਾ ਜੀ। ਬਿਜਲੀ ਬੋਰਡ ਵਿੱਚ ਛਪੰਜਾ ਹਜ਼ਾਰ ਪੋਸਟਾਂ ਖਾਲੀ ਪਈਆਂ ਜੀ ਤੇ ਟੋਟਲ ਉਨੱਤੀ ਹਜ਼ਾਰ ਮੁਲਾਜ਼ਮ ਕੰਮ ਕਰ ਕਰ ਰਹੇ ਹਨ ਜੀ।
ਤੇ ਜਿੰਨੇ ਵੀ ਤੁਸੀਂ ਸਾਥੀ ਆਏ ਹੋ,
ਹੁਣ ਛਪੰਜਾ ਹਜ਼ਾਰ ਪੋਸਟਾਂ, ਇਹ ਕੁੰਭਕਰਨੀ ਦੀ ਨੀਂਦ ਸੁੱਤੇ ਪਏ ਆ ਜੀ।
ਉਹਨਾਂ ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਦਾ ਪ੍ਰਭਾਵ ਅਸੀਂ ਅੱਜ ਆਪਣੇ ਗੋਪੀ ਸਮਝਦੇ ਹੋਏ ਹਾਂ, ਕਿਉਂਕਿ ਇਹ ਕੋਈ
ਇਹ ਕਹਿੰਦੇ ਅਸੀਂ ਹਰੇ ਪੈਨ ਵਾਲੀ ਸਰਕਾਰ ਲੋਕਾਂ ਦਾ ਭਲਾ ਕਰਾਂਗੇ, ਇਹਦਾ ਉਲਟਾ ਪਹਿਲਾਂ ਵਾਲੀ ਸਰਕਾਰ ਨਾਲ ਹੀ ਬੁਰਾ ਕਰੀ ਜਾਂਦੇ ਆ।
ਤੁਹਾਡਾ ਸ਼ੁਭ ਨਾਮ?
ਆਪਣਾ ਸ਼ੌਕ ਨਹੀਂ ਹੈ ਕਿ ਆਪਾਂ ਨੂੰ ਕੋਈ ਜਾਂ
ਮੇਰਾ ਸ਼ੁਭ ਨਾਮ ਜਗਦੀਸ਼ ਕੁਮਾਰ, ਟੈਕਨੀਕਲ ਸਰਵਿਸ ਯੂਨੀਅਨ ਮੰਡਲ ਸਕੱਤਰ।
ਜੀ ਕਸ਼ਿਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਧਰਨੇ ਬਾਰੇ?
ਉਹ ਸਾਰੇ ਸਾਥੀਆਂ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਜਿਹੜੇ ਸਾਥੀ ਅੱਜ ਨਹੀਂ ਆਏ, ਉਹਨਾਂ ਸਾਥੀਆਂ ਨੂੰ ਉਹ ਕਮੇਟੀਆਂ ਇਸ ਗੱਲ ਨੂੰ ਨੋਟ ਕਰ ਲੈਣ, ਸਾਰੇ ਸਾਥੀਆਂ ਨੂੰ ਜਿਹੜਾ ਇਨਵਾਈਟ ਕਰਵਾਇਆ ਜਾਵੇ।
ਨਮਸਕਾਰ ਜੀ, ਮੇਰਾ ਨਾਮ ਕਸ਼ਿਸ਼ ਮੋਂਗਾ ਹੈ। ਮੈਂ ਐਮਐਸਯੂ ਵੱਲੋਂ ਅੱਜ ਆਵਦੀ ਗੱਲ ਰੱਖਣਾ ਚਾਹ ਰਿਹਾ। ਦੇਖੋ ਜੀ, ਅਸੀਂ ਇੱਥੇ ਇਕੱਠੇ ਹੋਏ ਆ, ਤਿੰਨ ਦਿਨ ਦੀ ਸਟ੍ਰਾਈਕ ਦੇ ਰਹੇ ਆ। ਇਹ ਸਾਨੂੰ ਮਜਬੂਰ ਕਰਦੇ ਆ ਸਭ ਤੋਂ ਪਹਿਲਾਂ ਤਾਂ ਕਿ ਅਸੀਂ ਕੋਈ ਖੁਸ਼ੀ ਨਾਲ ਨਹੀਂ ਕਰ ਰਹੇ ਵੀ ਅਸੀਂ ਆਦਾ ਕੰਮ ਛੱਡ ਕੇ ਤੇ ਸਟ੍ਰਾਈਕ ਤੇ ਬੈਠ ਜਾਈਏ। ਇਹਨਾਂ ਵੱਲੋਂ ਸਾਨੂੰ ਹੌਸਲੇ ਦਿੱਤੇ ਜਾਂਦੇ ਨੇ, ਪਰ ਜਿਹੜੀ ਮੰਗੀਆਂ ਸਾਡੀਆਂ ਜਿਹੜੀ ਮੰਨੀਆਂ ਮੰਗਾਂ ਨੇ, ਉਹ ਲਾਗੂ ਨਹੀਂ ਕਰਦੇ।
ਉਹ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜਾ ਜਦੋਂ ਮੈਦਾਨ ਲੜਾਈ ਦੇ ਮੈਦਾਨ ਭਰਦੀ ਹੈ ਨਾ, ਉਹਦੇ ਵਿੱਚ ਅਫਵਾਹਾਂ ਦੇ ਜਿਹੜੇ ਉਹ ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਅਫਵਾਹਾਂ ਫੈਲਾਈਆਂ ਜਾਂਦੀਆਂ, ਫੈਲਾਉਂਦੇ ਕੌਣ ਨੇ?
ਜਿਹਦੇ ਵਿੱਚ ਇੱਕ ਸਾਡੀ ਮੰਗ ਹੈਗੀ ਏ ਕਿ ਸੇਮ ਪੋਸਟ ਹੈ ਪਰ ਪੇ ਸਕੇਲ ਅਲੱਗ-ਅਲੱਗ ਹੈਗੇ ਨੇ। ਆਪਾਂ ਗੱਲ ਕਰੀਏ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿੰਨੇ ਵੀ ਨਵੇਂ ਮੁਲਾਜ਼ਮ ਭਰਤੀ ਹੋਏ ਨੇ, ਪੋਸਟ ਤਾਂ ਕਲਰਕ ਦੀ ਹੈਗੀ ਏ ਜਾਂ ਫਿਰ ਅਸਿਸਟੈਂਟ ਲਾਈਨਮੈਨ ਦੀ ਹੈਗੀ ਏ, ਤੇ ਜਿਹੜੀ ਉਹਨਾਂ ਦੀ ਤਨਖਾਹ ਹੈਗੀ ਏ, ਉਹ ਜਿਹੜੇ ਪੁਰਾਣੇ ਬੰਦੇ ਭਰਤੀ ਹੋਏ ਨੇ ਉਹਨਾਂ ਤੋਂ ਕ- ਮਤਲਬ ਤੁਸੀਂ ਲਗਾ ਲਓ ਵੀ ਅੱਧੀਆਂ ਹੀ ਹੈਗੀਆਂ।
ਜਿਹੜੇ ਸੰਘਰਸ਼ ਨਹੀਂ ਕਰਦੇ, ਜਿਨ੍ਹਾਂ ਨੇ ਜਿਨ੍ਹਾਂ ਦੇ ਸੰਘਰਸ਼ ਦੀ ਲੇਟ ਹੈ, ਉਹਨਾਂ ਨੂੰ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਹੁੰਦੀ। ਇਸ ਵਾਸਤੇ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਹੁੰਦੀਆਂ ਨੇ, ਉਹਨਾਂ ਨੂੰ ਬਿਲਕੁਲ ਨਾ ਮੰਨਿਆ ਜਾਵੇ। ਉਹਨਾਂ ਤੋਂ ਉਹਨਾਂ ਦੇ ਵੱਲ ਇਸ ਗੱਲ ਦਾ ਧਿਆਨ ਦੇਣ ਦੀ ਲੋੜ ਨਹੀਂ।
ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਸਾਡੇ ਪ੍ਰੋਬੇਸ਼ਨ ਤੋਂ ਬਾਅਦ ਸਾਡੀ ਤਨਖਾਹ ਤੀਹ ਹਜ਼ਾਰ ਹੋਏਗੀ ਤੇ ਉਹਨਾਂ ਦੇ ਪ੍ਰੋਬੇਸ਼ਨ ਤੋਂ ਬਾਅਦ ਤਨਖਾਹ ਪਚਵੰਜਾ ਹਜ਼ਾਰ ਹੈ।
ਉਹ ਕੱਲ੍ਹ ਨੂੰ ਸਾਰੇ ਸਾਥੀਆਂ ਨੂੰ ਬੇਨਤੀ ਕੇ ਜਿਹੜੀਆਂ ਸਮੁੱਚੀਆਂ ਨੇ, ਹੁਣ ਨਵਾਂ ਸੈਕਟਰ ਪਾਉਣਾ ਸਾਢੇ ਨੌ ਵਜੇ ਦਾ ਪਾਏ ਸਾਢੇ ਦਸ ਵਜੇ ਤੱਕ ਸਾਰੇ ਸਾਥੀ ਆ ਜਾਣ।
ਤਾਂ ਅੱਧੋ ਅੱਧ ਦਾ ਫਰਕ ਹੈ, ਜੋ ਕਿ ਬਿਲਕੁਲ ਸਰਾਸਰ ਗਲਤ ਹੈ। ਇਸ ਨਾਲ ਕੰਮ ਤੇ ਫਰਕ ਪਊਗਾ, ਠੀਕ ਹੈ ਜੀ। ਜੇ ਆਪਾਂ ਕਹੀਏ ਕਿ ਸਰਕਾਰ ਆਪਣੇ ਵਾਸਤੇ ਕੁਝ ਕਰ ਰਹੀ ਹੈ, ਤਾਂ ਆਪਾਂ ਨੂੰ ਸਾਫ਼ ਦਿਖ ਰਿਹਾ ਉਹਨਾਂ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ।
ਆਪਾਂ ਜਿਹੜੀ ਉਹ ਦਸ ਵਜੇ ਬਾਰਾਂ ਵਜੇ ਤੱਕ ਜਿਹੜੀ ਹੈ ਉਹ ਸੇਲ ਲਾਵਾਂਗੇ। ਹੁਣ ਮੇਰੀ ਸਾਥੀਆਂ ਨੂੰ ਬੇਨਤੀ ਹੈ ਕਿ ਵੈਸੇ ਤਾਂ ਨੇ ਕਈ ਦੁਆਰਾ ਤੁਹਾਡੀ ਵੀ ਸਾਥੀ ਉੱਠਣੇ ਸ਼ੁਰੂ ਹੋ ਗਏ ਹੈ।
ਜਿਵੇਂ ਕਿ ਆਪਾਂ ਕਹਿ ਰਹੇ ਹਾਂ ਹਰਾ ਪੈਨ ਚਲਾਉਣ ਦੀ ਗੱਲ ਕਰਦੇ ਹਾਂ, ਕੋਈ ਹਰਾ ਪੈਨ ਨਹੀਂ ਚੱਲ ਰਿਹਾ, ਕੋਈ ਕੁਝ ਨਹੀਂ ਚੱਲ ਰਿਹਾ, ਸਗੋਂ ਮਾਰੂ ਨੀਤੀਆਂ ਜਿਹੜੀਆਂ ਹੈਗੀਆਂ ਉਹ ਸਾਡੇ ਤੇ ਲਾਗੂ ਕੀਤੀਆਂ ਜਾ ਰਹੀਆਂ।
ਬੇਨਤੀਆਂ ਤੇ ਗਈਆਂ ਗਈਆਂ ਨੇ, ਉਹ ਇਕੱਠੀਆਂ ਕਰਕੇ ਇੱਕ ਜਿਹੜਾ ਆਪਣਾ ਸਾਹਮਣੇ ਰਿਕਾਰਡ ਰੂਮ ਹੈ, ਉਹ ਸੰਭਾਲ ਕੇ ਆਪਾਂ ਉੱਥੇ ਰੱਖ ਦਈਏ।
ਸਰਕਾਰ ਦਾ ਇਹ ਕਹਿਣਾ ਹੈ ਕਿ ਕੁੜੀਆਂ ਸਮੂਹਿਕ ਛੁੱਟੀ ਤੇ ਜਾ ਰਹੇ ਨੇ, ਉਹਨਾਂ ਦੀ ਪੱਕੀ ਛੁੱਟੀ ਕੀਤੀ ਜਾਏਗੀ। ਅਸੀਂ ਆਸਮਾ ਐਕਟ ਲਾਗੂ ਕਰਨ ਜਾ ਰਹੇ ਹਾਂ, ਉਹਨੂੰ ਕਿਵੇਂ?
ਦੇਖੋ, ਐਸਮਾ ਐਕਟ ਪਹਿਲੇ ਵੀ ਬੜੇ ਲਾਗੂ ਹੋਏ ਨੇ। ਅਸੀਂ ਯੂਥ, ਯੰਗ ਜਨਰੇਸ਼ਨ ਆ, ਠੀਕ ਹੈ।
ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਾਡੇ ਜਿਹੜੇ ਮਾਰਗਦਰਸ਼ਕ ਦਰਸ਼ਕ ਹੈਗੇ ਨੇ, ਅਸੀਂ ਉਹਨਾਂ ਦੇ ਮਾਰਗਦਰਸ਼ਨ 'ਚ ਹੀ ਚੱਲਦੇ ਪਏ ਹਾਂ।
ਔਰ ਮੇਰੇ ਤੁਹਾਡੀ ਗਿਣਤੀ ਇਸ ਤੋਂ ਦੁੱਗਣੀ ਹੋਣੀ ਚਾਹੀਦੀ ਹੈ।
ਉਹਨਾਂ ਨੇ ਸਾਨੂੰ ਚੰਗੀ ਤਰ੍ਹਾਂ ਦੱਸਿਆ, ਸਾਨੂੰ ਸਿਖਾਇਆ ਹੈ ਕਿ ਐਸਮਾ ਐਕਟ ਪਹਿਲੇ ਵੀ ਬੜੇ ਆਏ ਨੇ, ਇਹਨਾਂ ਤੋਂ ਘਬਰਾਣਾ ਨਹੀਂ ਤੇ ਨਾ ਅਸੀਂ ਘਬਰਾਵਾਂਗੇ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਦੋਂ ਜਦੋਂ ਲੜ ਹੀ ਲਿਆ ਤਾਂ ਫਿਰ ਦਿੱਕਤ ਕਾਹਦੀ? ਜਦੋਂ ਅੱਗੇ ਆ ਹੀ ਗਏ, ਫਿਰ ਐਸਮਾ ਲੱਗੇ ਭਾਵੇਂ ਸਾਨੂੰ ਬਾਹਰ ਕੱਢ ਦੇਣ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਸ ਚੀਜ਼ ਦੀ। ਜੋ ਸਾਡੇ ਹੱਕੀ ਮੰਗਾਂ ਹੈ, ਉਹ ਤਾਂ ਅਸੀਂ ਮਨਵਾ ਕੇ ਹੀ ਰਵਾਂਗੇ। ਸਾਨੂੰ ਜੋ ਚਾਹੀਦਾ ਉਹ ਅਸੀਂ ਲੈ ਕੇ ਰਵਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।